ਨੂੰ ਐਵੇਂ ਸਜ਼ਾ ਮਿਲੇਗੀ ਔਰ ਇਹ ਬਿੱਲ ਬੜਾ ਇੱਕ ਅੱਛਾ ਗੁਰੂ ਗ੍ਰੰਥ ਸਾਹਿਬ ਨੂੰ ਇਨਸਾਫ ਦਵਾਉਣ ਵਾਲਾ ਬਿੱਲ ਹੈ ਕੋਈ ਗੱਲ ਨਹੀਂ ਕੀਤੀ ਉਹਨੇ ਸਿੱਧਾ ਖੈਰੇ ਤੇ ਹਮਲਾ ਕੀਤਾ ਇੱਕ ਪੁਰਾਣਾ 1986 ਦੀ ਕੋਈ ਰਿਪੋਰਟ ਨਕੋਦਰ ਫਾਇਰਿੰਗ ਦੀ ਕੱਢ ਲਈ ਔਰ ਸਦਨ ਦੇ ਵਿੱਚ ਸਰਾਸਰ ਝੂਠ ਕਿ ਖੈਰਾ ਸਾਹਿਬ ਦੇ ਪਿਤਾ ਜੀ ਉਸ ਵਕਤ ਕੈਬਨਿਟ ਸੀਗੇ ਸੀਗੇ ਕੈਪਟਨ ਅਮਰਿੰਦਰ ਸਿੰਘ ਵੀ ਐਗਰੀਕਲਚਰ ਮਿਨਿਸਟਰ ਸੀ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀ ਔਰ ਤੁਸੀਂ ਸਾਰੇ ਜਾਣਦੇ ਹੋ ਕਿ 7 ਮਹੀਨੇ ਤੋਂ ਬਾਅਦ ਜਦੋਂ ਸਰਦਾਰ ਸੁਜੀਤ ਸਿੰਘ ਬਰਨਾਲਾ ਨੇ ਅੰਦਰ ਦਰਬਾਰ ਸਾਹਿਬ ਦੇ ਪੁਲਿਸ ਭੇਜਤੀ ਉਹਦਾ ਨਾਂ ਆ ਗਿਆ ਸੀ ਬਲੈਕ ਥੰਡਰ ਉਸੇ ਦਿਨ ਮੇਰੇ ਪਿਤਾ ਜੀ ਨੇ ਤੇ ਕੈਪਟਨ ਬਰਿੰਦਰ ਸਿੰਘ ਨੇ ਕੈਬਨਟ ਚੋਂ ਅਸਤੀਫਾ ਦਿੱਤਾ ਸੀ ਅਖੇ ਜੀ ਤੁਹਾਡੇ ਪਿੰਡ ਦਾ ਇੱਕ ਮੁੰਡਾ ਸ਼ਹੀਦ ਹੋਇਆ ਸੀਗਾ ਗੋਆ ਸੀਗਾ ਬਲਤੇਰ ਸਿੰਘ ਉਹਦਾ ਪਰਿਵਾਰ ਅੱਜ ਵੀ ਸਾਡੇ ਨਾਲ ਆ ਤੁਸੀਂ ਜੀ ਉੱਥੇ ਉਹਨਾਂ ਦੀ ਯਾਦਗਾਰੀ ਗੇਟ ਬਣਾਉਣ ਤੇ ਰੋਕਦੇ ਸਰਾ ਸੱਚੂ ਟੋਟਲੀ ਕਿਸੇ ਨੇ ਥੱਲਿਓਂ ਉੱਥੇ ਉਹਨਾਂ ਦਾ ਜਵਾਨਤ ਜਵਤ ਮਹਿਕਮਾ ਹੈਗਾ ਬੈਠਾ ਉਹਨਾਂ ਨੂੰ ਝੂਠ ਪੋਲੀ ਜਾਂਦਾ ਸਦਨ ਵਿੱਚ ਅੱਜ ਕੀ ਟੋਕ ਬਣਦੀ ਸੀ ਕਿ ਖੈਰਾ ਦੇ ਪਿਤਾ ਜੀ ਜਿਹੜੇ ਅੱਜ ਦੁਨੀਆਂ 'ਚ ਨਹੀਂਗੇ ਉਹਨਾਂ ਬਾਰੇ ਲੈ ਕੇ ਮੇਰੇ ਤੇ ਹਮਲਾ ਕੀਤਾ ਔਰ ਫੇ ਮੈਨੂੰ ਜਵਾਬ ਨਹੀਂ ਦੇਣ ਦਿੰਦੇ ਸਪੀਕਰ ਸਾਹਿਬ ਫਿਰ ਮੈਂ ਚੰਗਾ ਮੂੰਹ ਤੋੜ ਜਵਾਬ ਦਿੱਤਾ ਅਸਲ 'ਚ ਜੀਮੇ ਨੂੰ ਦੋਖਿਆ ਅੰਦਰੋਂ ਕਹਿ ਰਿਹਾ ਸੀਗਾ ਕਿ ਤੁਸੀਂ ਬਾਹਰ ਕਿਹਾ ਜੀ ਕਿ ਇਹ ਇਹਦੇ ਇੱਕ ਫੇਲਡ ਵਕੀਲ ਸੀ ਉਹ ਤਾਂ ਮੈਂ ਕਿਹਾ ਕੀ ਹਵਾ ਤੇਰੇ ਕੋਲ ਕੋਈ ਬਰੀਫ ਨਹੀਂ ਸੀ ਦਿੜਬੇ ਕਿ ਸੰਗੂਰ ਵਿੱਚ ਤੇਰੇ ਕੋਲ ਕੰਮ ਨਹੀਂ ਸੀਗਾ ਚਲੋ ਤੁਸੀਂ ਆ ਕੇ ਬਣਗੇ ਕੋਈ ਇਤਰਾਜ਼ ਨਹੀਂਗਾ ਔਰ ਇੱਕ ਅੰਦਰ ਮੈਂ ਗੱਲ ਹੋਰ ਕਹੀ ਆ ਤੁਹਾਨੂੰ ਫੇਰ ਰਿਪੀਟ ਕਰਨਾ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀ 2015 ਚ ਇਸੇ ਵਿਧਾਨ ਸਭਾ ਦੇ ਦਫਤਰ ਦੇ ਅੰਦਰ ਸਾਡੇ ਸਰਦਾਰ ਸਾਹਿਬ ਸੈਕਟਰੀ ਸੀ ਮਰ ਗਏ ਨੇ ਵਿਚਾਰੇ ਉਹਨਾਂ ਦਾ ਨਾਮ ਭੁੱਲ ਗਿਆ ਮੈਂ ਜਦੋਂ ਮੈਂ ਇਹ ਫੈਸਲਾ ਕੀਤਾ ਕਿ ਅ ਅਸੀਂ 2015 ਜਦੋਂ ਬੈਬਲ ਕਲਾਂ ਦੀ ਗੋਲੀ ਚੱਲੀ ਨਾ ਜੀ ਮੈਂ ਇਹਨਾਂ ਸਾਰੇ ਐਮ ਐਲ ਏ ਨੂੰ ਇਕੱਠੇ ਕਰਕੇ ਅਨਾਉਂਸ ਕੀਤਾ ਕਿ ਮੈਂ ਜਾਣਾ ਉੱਥੇ ਤੇ ਆਪਾਂ ਸਾਰਿਆਂ ਨੂੰ ਚੱਲਣਾ ਚਾਹੀਦਾ ਹਰਪਾਲ ਚੀਮੇ ਨੇ ਵਿਰੋਧ ਕੀਤਾ ਇੱਕ ਦੋ ਹੋਰ ਨੇ ਵਿਰੋਧ ਕੀਤਾ ਉਹਨਾਂ ਦੇ ਨਾਮ ਬਾਅਦ ਚ ਦੱਸੂਗਾ ਇਹ ਕਹਿੰਦਾ ਜੀ ਸਾਡੀ ਤਾਂ ਕੇਚਰੀਵਾਲ ਦੀ ਪਾਰਟੀ ਸੈਕੂਲਰ ਹੈ ਇਹ ਤਾਂ ਧਰਮ ਦੇ ਦਾ ਗੱਲ ਹੈ ਮੈਂ ਕਿਹਾ ਧਰਮ ਦੀ ਗੱਲ ਨਹੀਂ ਗਈ ਉਹਦੇ ਦੋ ਸਿੱਖ ਨੌਜਵਾਨ ਗੋਲੀ ਨਾਲ ਮਾਰੇ ਗਏ ਨੇ ਇਹ ਬੰਦਾ ਮੈਨੂੰ ਰੋਕਦਾ ਸੀਗਾ ਤੇ ਅੱਜ ਉੱਥੇ ਹੋ ਗਏ ਦੂਜਾ ਅਗਲੀ ਗੱਲ ਇਹ ਬਿੱਲ ਬਿਲਕੁਲ ਰਿਡੰਡੈਂਟ ਹੈ ਇਹਦਾ ਕੋਈ ਭਵੇਖ ਨਹੀਂਗਾ ਉਹਦਾ ਕਾਰਨ ਹੈ ਕਿ ਪਹਿਲੀ ਗੱਲ ਤਾਂ 3.5 ਸਾਲ ਇਹਨਾਂ ਨੇ ਜ਼ਾਇਆ ਕੀਤੇ ਜਿਹੜੇ ਵੱਡੇ ਚਲਾਨ ਸੀ ਬਰਗਾੜੀ ਔਰ ਗੁਰਜ ਜਵਾਰ ਸਿੰਘ ਵਾਰੇ ਬੇਤਬੀ ਦੇ ਇਹਨਾਂ ਦੀ ਸਰਕਾਰ 3.5 ਸਾਲ ਵਿੱਚ ਚਲਾਨ ਹੀ ਨਹੀਂ ਪੇਸ਼ ਕਰ ਸਕੀ ਸਾਰੇ ਜਿਹੜੇ ਗੁਨਾਹਗਾਰ ਨੇ ਚਾਹੇ ਉਹ ਐਫ ਆਈ ਆਰ 130 2015 ਦੀ ਬਾਜਾਖਾਨਾ ਚਾਹੇ ਉਹ ਬਰਗਾੜੀ ਵਾਲੇ 67 ਨੰਬਰ ਐਫ ਆਈ ਆਰ 2015 ਦੀ 117 ਬਰਗਾੜੀ ਵਾਲੀ ਤੇ ਇੱਕ ਗੁਰਜ ਜਵਾਰ ਸਿੰਘ ਵਾਲੀ 2015 ਦੀ ਇਹ ਇਹਨਾਂ ਇਹਨਾਂ ਦੇ ਵਿੱਚ ਕਿਸੇ ਗੁਨਾਹਗਾਰ ਨੂੰ ਇਹ ਸਜ਼ਾ ਨਹੀਂ ਦਿਵਾ ਸਕੇ ਬਹੁਤਿਆ ਚਲਾਨ ਜਿਹੜੇ ਸੀਗੇ ਉਹ ਪੇਸ਼ ਨਹੀਂ ਕਰ ਸਕੇ ਬਹੁਤੀਆਂ ਟ్రਾਇਲਾਂ ਗੁਨਾਹਗਾਰਾਂ ਨੇ ਫਰੀਦਕੋਟ ਤੋਂ ਚੱਕ ਕੇ ਤੇ ਚੰਡੀਗੜ੍ਹ ਟਰਾਂਸਫਰ ਕਰਾ ਲੀਆਂ ਬਹੁਤੀਆਂ ਟਰੈਲਰਾਂ ਰੁਕੀਆਂ ਹੋਈਆਂ ਨੇ ਔਰ ਭਗਵੰਤ ਮਾਨ ਬਤੌਰ ਹੋਮ ਮਿਨਿਸਟਰ ਡੇਰਾ ਸੱਚਾ ਸੌਦਾ ਦੇ ਸਾਥ ਦੇ ਖਿਲਾਫ 2 ਸਾਲ ਜਿਹੜੀ ਪ੍ਰੋਸੀਕਿਊਸ਼ਨ ਸੈਂਕਸ਼ਨ ਮੰਗੀ ਸੀ ਫਰੀਦਕੋਟ ਦੇ ਐਸਐਸਪੀ ਨੇ 2 ਸਾਲ ਇਹਨੇ ਦਬਾ ਕੇ ਰੱਖੀ ਔਰ ਇਹ ਬਿੱਲ ਇਹ ਕੋਈ ਕੈਪਟਨ ਅਮਰਿੰਦਰ ਸਿੰਘ ਨਾ ਅਲੱਗ ਬਿੱਲ ਨਹੀਂਗਾ 2018 ਦਾ ਕੈਪਟਨ ਅਮਰਿੰਦਰ ਸਿੰਘ ਦਾ ਬਿੱਲ ਸੀਗਾ ਜਿਨ੍ਹਾਂ ਨੇ ਆਈਪੀਸੀ ਦੀਆਂ ਧਾਰਾਵਾਂ ਨੂੰ ਅਮੈਂਡ ਕਰਕੇ ਤੇ ਕਿਹਾ ਸੀਗਾ ਕਿ ਅਸੀਂ 10 ਸਾਲ ਆ ਜਿਹੜੀ ਸਜ਼ਾ ਪ੍ਰਪੋਜ਼ ਕਰਦੇ ਆ ਸ਼ਾਇਦ ਉਮਰ ਕੈਦ ਕਰਦੇ ਬਿਲਕੁਲ ਉਹੀ ਬੰਨ ਲਿਆ ਔਰ ਹੁਣੇ ਬੀਐਨਐਸ ਦੀਆਂ ਧਾਰਾਵਾਂ ਨੂੰ ਅਮੈਂਡ ਕਰ ਰਹੇ ਨੇ ਜਿਹੜਾ ਕਿ ਕਨਟਰਡਿਕਸ਼ਨ ਆ ਸੈਂਟਰਲ ਲਾ ਨਾਲ ਜਿਵੇਂ ਅਮਰਿੰਦਰ ਸਿੰਘ ਦਾ ਬਿੱਲ ਉੱਥੇ ਪਿਆ ਰਹਿ ਗਿਆ ਰਾਸ਼ਟਰਪਤੀ ਦੇ ਕੋਲ ਅੱਜ ਤੱਕ ਪ੍ਰਵਾਨਗੀ ਨਹੀਂ ਮਿਲੀ ਧੂੜ ਪੈ ਰਹੀ ਆ ਐਨ ਬਿੱਲ ਇਸਾ ਹਸ਼ਰ ਹੋਵੇਗਾ ਇਹ ਸਿਰਫ ਲੋਕ ਦਿਖਾਵਾ ਵਾ ਇਹਨਾਂ ਦੀ ਕੋਈ ਆਸਥਾ ਨਹੀਂ ਗਈ ਭਗਵੰਤ ਮਾਨ ਦੇ ਟੋਪੀ ਪਾਉਂਦਾ ਸਿਰ ਤੇ ਇਹਦੀ ਕੋਈ ਆਸਥਾ ਨਹੀਂ ਹੈ ਔਰ ਇਹ ਸ਼ਰਾਬ ਪੀ ਕੇ ਜਦੋਂ ਬਰਗਾੜੀ ਦਾ ਭੋਗ ਪਿਆ ਸੀਗਾ ਮੈਂ ਉੱਥੇ ਹਾਜ਼ਰ ਸੀ ਸੁਚਾ ਸਿੰਘ ਛੋਟੇਪੁਰ ਉੱਥੇ ਸੀਗੇ ਅਕਾਲ ਤਖਤ ਦੇ ਐਕਟਿੰਗ ਜਥੇਦਾਰ ਸ਼ਹਿਦ ਕੇਸਗੜ ਸਾਹਿਬ ਦੇ ਭਾਈ ਮਨਜੀਤ ਸਿੰਘ ਨੇ ਰੋਕਿਆ ਕਿ ਇਸ ਬੰਦੇ ਨੇ दारू ਪੀਤੀ ਇਹਨੂੰ ਸਟੇਜ ਤੋਂ ਲਾਇਆ ਜਾਵੇ ਇਹਨਾਂ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦੀ ਕੋਈ ਆਸਥਾ ਨਹੀਂ ਕੇਜਰੀਵਾਲ ਦਾ ਆਪਣਾ ਐਮਐਲਏ ਨਰੇਸ਼ ਯਾਦਵ ਉਹਦਾ ਕੁਰਾਨ ਸ਼ਰੀਫ ਦੀ ਬੇਅਦਬੀ ਵਿੱਚ 2 ਸਾਲਾਂ ਨੂੰ ਸਜ਼ਾ ਹੋਈ ਆ ਇਹਨਾਂ ਦੀ ਕਿਸੇ ਧਰਮ ਵਿੱਚ ਕੋਈ ਆਸਥਾ ਨਹੀਂ ਗਈ ਇਹ ਸਿਰਫ ਲੋਕਾਂ ਦੀ ਅੱਖੀ ਘੱਟਾ ਪਾਉਣ ਵਾਸਤੇ ਸਾਢੇ 3 ਸਾਲ ਬਾਅਦ ਉੱਠ ਕੇ ਆ ਗਏ ਨੇ ਔਰ ਅਗਲੀ ਗੱਲ ਲਾਸਟ ਇੱਕ ਕਾਨੂੰਨ ਮੈਂ ਅੰਦਰ ਵੀ ਕਿਆ ਵੋ ਇੱਕ ਕਾਨੂੰਨ ਰੀਟਰੋਸਪੈਕਟ ਇਫੈਕਟ ਨਾਲ ਨਹੀਂ ਲਾਗੂ ਕੀਤਾ ਜਾ ਸਕਦਾ ਅਗਰ ਇਹ ਮੰਨ ਲਓ ਬਣ ਵੀ ਜਾਂਦਾ ਜਿਹੜਾ ਕਿ ਬਣਨਾ ਹੀ ਨਹੀਂਗਾ ਅਗਰ ਬਣ ਵੀ ਜਾਂਦਾ ਇਹ ਜਿਹੜੇ ਹੁਣ ਗੁਨਾਹਗਾਰ ਇਹਨੇ ਬੇਅਦਬੀਆਂ ਵਿੱਚ ਤੇ ਵੈਬਲ ਕਾਂ ਗੋਲੀकांड ਵਿੱਚ ਇਹ ਉਹਨਾਂ ਤੇ ਲਾਗੂ ਨਹੀਂ ਹੋਏਗਾ ਬਿਕੋਜ਼ ਕ੍ਰਿਮੀਨਲ ਲਾ ਪ੍ਰੋਸੀਜਰ ਸੇਜ਼ ਐਨੀ ਨਿਊ ਲਾ ਇਨ ਅ ਚੇਂਜਸ ਇਨ ਦਾ ਕ੍ਰਿਮੀਨਲ ਲਾ ਵਿਲ ਨਾਟ ਬੀ allow to uh, you know uh, try people in the old cases retrospective effect naal nahi kita ja sakda so kull mila ke ajj bahas jehdi a eh guru granth sahib te nahi ho ri eh tu tu mai mai badla khori khere ne oh kehta bajave ne oh kehta etho vadh kuch nahi ga par assi fir vi chahunde ha ke guru granth sahib di beadbiyan da insaaf hona chahida magar liyan sarkaran ne nahi kita ohnu saza mil gi inna nu inna de kiite di saza avash milegi eh mera ਮੇਰੀ ਧਾਰਨਾ ਤੇ ਮੇਰਾ ਮੰਨਣਾ ਵਾ ਮੇਰੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ